ਅਜਨਾਲਾ ਦੇ ਪਿੰਡ ਸੂਫੀਆ ਦਾ ਨੌਜਵਾਨ ਏਅਰ ਫੋਰਸ ਵਿੱਚ ਭਰਤੀ ਹੋਇਆ, ਜਿਸ ਤੋਂ ਬਾਅਦ ਜਿੱਥੇ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਹੈ, ਉੱਥੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਨੌਜਵਾਨ ਨੂੰ ਸਰਪਾਊ ਦੇ ਕੇ ਸਨਮਾਨਿਤ ਕੀਤਾ ਹੈ ਤੇ ਕਿਹਾ ਕਿ ਇਹ ਨੌਜਵਾਨ ਦੂਸਰਿਆਂ ਲਈ ਪ੍ਰੇਰਣਾ ਹੈ ਤੇ ਸਾਨੂੰ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਪ੍ਰੇਰਣਾ ਲੈ ਕੇ ਅੱਗੇ ਵਧਣਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ ਤੇ ਪੰਜਾਬ ਦਾ ਨਾਮ ਰੌਸ਼ਨ ਕਰਨਾ ਚਾਹੀਦਾ ਹੈ।
ਇਹ ਬਿਲਕੁਲ ਆਪਾਂ ਭਾਰਤ ਪਾਕਿਸਤਾਨ ਬਾਰਡਰ ਦੇ ਕੰਢੇ ਤੇ ਸੂਫੀਆ ਪਿੰਡ ਅਜਨਾਲੇ ਹਲਕੇ ਦੇ ਵਿੱਚ ਉੱਥੇ ਖੜੇ ਆ। ਅੱਜ ਸਾਡਾ ਬੱਚਾ, ਛੋਟਾ ਜਿਹਾ ਬੱਚਾ, ਚਾਰ ਬੱਚੇ ਪੰਜਾਬ ਦੇ ਅੱਜ ਫਲਾਇੰਗ ਅਫਸਰ ਜਿਹੜੇ ਸਿਲੈਕਟ ਹੋਏ ਆ ਏਅਰ ਫੋਰਸ ਦੇ ਵਿੱਚ, ਉਹਨਾਂ 'ਚ ਇੱਕ ਸਾਡਾ ਪੁੱਤਰ ਸਿਲੈਕਟ ਹੋਇਆ, ਇਸ ਪਿੰਡ ਦੇ ਸੂਫੀਆਂ ਦੇ ਮੌਜੂਦਾ ਸਰਪੰਚ ਸਾਹਿਬ ਦਾ ਬੇਟਾ। ਸੋ ਮੈਂ ਇਹਨੂੰ ਵਧਾਈ ਦਿੱਤੀ ਹੈ ਔਰ ਇਹਨੂੰ ਕਿਹਾ ਕਿ ਸਰਕਾਰ ਵੱਲੋਂ ਕਿਸੇ ਕਿਸਮ ਦੀ ਲੋੜ ਹੋਵੇ, ਕਿਸੇ ਕਿਸਮ ਦੀ ਹੈਲਪ ਦੀ ਲੋੜ ਹੋਵੇ ਤੇ ਇਹਦੀ ਹੈਲਪ ਕਰਾਂਗੇ। ਬਹੁਤ ਮਨ ਖੁਸ਼ ਹੋ।
ਲੱਗਦਾ ਪੰਜਾਬ ਦੇ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ, ਲੈਣੀ ਚਾਹੀਦੀ ਆ ਗੁਰਸਿੱਖ ਬੱਚਾ।
ਸੇਧ ਲੈਣੀ ਚਾਹੀਦੀ ਹੈ।
ਬਿਲਕੁਲ ਦੇਖੋ, ਸਿੱਖੀ ਸਰੂਪ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਕੁੜੀਆਂ ਮੁੰਡੇ ਆ, ਸਭ ਨੂੰ ਮਿਹਨਤ ਕਰਨੀ ਚਾਹੀਦੀ ਆ। ਇੱਥੇ ਹੀ ਸਾਰਾ ਕੁਝ ਮਿਲ ਜੂ, ਐਵੇਂ ਬਾਹਰ ਭੱਜਣ ਦੀ ਕੋਈ ਲੋੜ ਨਹੀਂ। ਆਰਾਮ ਨਾਲ ਇੱਥੇ ਪੜ੍ਹੋ। ਦੇਖੋ ਆਪਣੇ ਕਿੰਨੇ ਕੁੜੀਆਂ ਮੁੰਡੇ ਅੱਜ ਕੱਲ੍ਹ ਸਿਲੈਕਟ ਹੋ ਰਹੇ ਆ। ਜੇ ਇੱਦਾਂ ਦੇ ਬੱਚੇ ਬਾਰਡਰ ਦੇ ਉੱਤੇ ਬੈਠੇ ਸਿਲੈਕਟ ਹੋ ਸਕਦੇ ਤਾਂ ਦੂਜੇ ਕਿਉਂ ਨਹੀਂ ਹੋ ਸਕਦੇ? ਸੋ ਸਭ ਨੂੰ ਮਿਹਨਤ ਕਰਨੀ ਚਾਹੀਦੀ ਆ, ਪੜ੍ਹਾਈ ਕਰਨੀ ਚਾਹੀਦੀ ਆ, ਮਿਹਨਤ ਕਰਕੇ ਆਪਣੇ ਟੈਸਟ ਦੇਣੇ ਚਾਹੀਦੇ ਆ। ਐਦਾਂ ਉਹ ਵੀ ਸਿਲੈਕਟ ਹੋਣਗੇ, ਉਹਨਾਂ ਨੂੰ ਜੋਬਾਂ ਮਿਲਣਗੀਆਂ। ਪੰਜਾਬ ਦੇ ਵਿੱਚ ਵੀ ਮਾਨ ਸਾਹਿਬ ਦੀ ਸਰਕਾਰ ਹਰ ਪੜ੍ਹੇ ਲਿਖੇ ਨੂੰ ਜਿਹੜਾ ਵੀ ਕੋਈ ਟੈਸਟ ਕਲੀਅਰ ਕਰ ਦਿੰਦਾ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਹੁਣ ਇਹ ਵੀ ਬੱਚਾ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਆਪਣੀ ਮਿਹਨਤ ਦੇ ਨਾਲ ਸਿਲੈਕਟ ਹੋ ਰਿਹਾ। ਇਸ ਕਰਕੇ ਸਭ ਨੂੰ ਇਹਦੇ ਤੋਂ ਸਿੱਖਣਾ ਚਾਹੀਦਾ ਆਪਣੇ ਬੱਚੇ। ਬਸ ਸਹੀ ਗੱਲ।
ਠੀਕ ਹੈ।
ਅਜਨਾਲਾ ਦੇ ਪਿੰਡ ਸੂਫੀਆ ਦਾ ਨੌਜਵਾਨ ਏਅਰ ਫੋਰਸ ਵਿੱਚ ਭਰਤੀ ਹੋਇਆ, ਜਿਸ ਤੋਂ ਬਾਅਦ ਜਿੱਥੇ ਪਿੰਡ ਵਿੱਚ ਖੁਸ਼ੀ ਦਾ ਮਾਹੌਲ ਹੈ, ਉੱਥੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਨੌਜਵਾਨ ਨੂੰ ਸਰਪਾਊ ਦੇ ਕੇ ਸਨਮਾਨਿਤ ਕੀਤਾ ਹੈ ਤੇ ਕਿਹਾ ਕਿ ਇਹ ਨੌਜਵਾਨ ਦੂਸਰਿਆਂ ਲਈ ਪ੍ਰੇਰਣਾ ਹੈ ਤੇ ਸਾਨੂੰ ਇਸ ਤਰ੍ਹਾਂ ਦੇ ਨੌਜਵਾਨਾਂ ਤੋਂ ਪ੍ਰੇਰਣਾ ਲੈ ਕੇ ਅੱਗੇ ਵਧਣਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ ਤੇ ਪੰਜਾਬ ਦਾ ਨਾਮ ਰੌਸ਼ਨ ਕਰਨਾ ਚਾਹੀਦਾ ਹੈ।
ਇਹ ਬਿਲਕੁਲ ਆਪਾਂ ਭਾਰਤ ਪਾਕਿਸਤਾਨ ਬਾਰਡਰ ਦੇ ਕੰਢੇ ਤੇ ਸੂਫੀਆ ਪਿੰਡ ਅਜਨਾਲੇ ਹਲਕੇ ਦੇ ਵਿੱਚ ਉੱਥੇ ਖੜੇ ਆ। ਅੱਜ ਸਾਡਾ ਬੱਚਾ, ਛੋਟਾ ਜਿਹਾ ਬੱਚਾ, ਚਾਰ ਬੱਚੇ ਪੰਜਾਬ ਦੇ ਅੱਜ ਫਲਾਇੰਗ ਅਫਸਰ ਜਿਹੜੇ ਸਿਲੈਕਟ ਹੋਏ ਆ ਏਅਰ ਫੋਰਸ ਦੇ ਵਿੱਚ, ਉਹਨਾਂ 'ਚ ਇੱਕ ਸਾਡਾ ਪੁੱਤਰ ਸਿਲੈਕਟ ਹੋਇਆ, ਇਸ ਪਿੰਡ ਦੇ ਸੂਫੀਆਂ ਦੇ ਮੌਜੂਦਾ ਸਰਪੰਚ ਸਾਹਿਬ ਦਾ ਬੇਟਾ। ਸੋ ਮੈਂ ਇਹਨੂੰ ਵਧਾਈ ਦਿੱਤੀ ਹੈ ਔਰ ਇਹਨੂੰ ਕਿਹਾ ਕਿ ਸਰਕਾਰ ਵੱਲੋਂ ਕਿਸੇ ਕਿਸਮ ਦੀ ਲੋੜ ਹੋਵੇ, ਕਿਸੇ ਕਿਸਮ ਦੀ ਹੈਲਪ ਦੀ ਲੋੜ ਹੋਵੇ ਤੇ ਇਹਦੀ ਹੈਲਪ ਕਰਾਂਗੇ। ਬਹੁਤ ਮਨ ਖੁਸ਼ ਹੋ।
ਲੱਗਦਾ ਪੰਜਾਬ ਦੇ ਨੌਜਵਾਨਾਂ ਨੂੰ ਸੇਧ ਲੈਣੀ ਚਾਹੀਦੀ, ਲੈਣੀ ਚਾਹੀਦੀ ਆ ਗੁਰਸਿੱਖ ਬੱਚਾ।
ਸੇਧ ਲੈਣੀ ਚਾਹੀਦੀ ਹੈ।
ਬਿਲਕੁਲ ਦੇਖੋ, ਸਿੱਖੀ ਸਰੂਪ ਦੇ ਵਿੱਚ ਜਿਹੜੇ ਸਾਡੇ ਪੰਜਾਬ ਦੇ ਨੌਜਵਾਨ ਕੁੜੀਆਂ ਮੁੰਡੇ ਆ, ਸਭ ਨੂੰ ਮਿਹਨਤ ਕਰਨੀ ਚਾਹੀਦੀ ਆ। ਇੱਥੇ ਹੀ ਸਾਰਾ ਕੁਝ ਮਿਲ ਜੂ, ਐਵੇਂ ਬਾਹਰ ਭੱਜਣ ਦੀ ਕੋਈ ਲੋੜ ਨਹੀਂ। ਆਰਾਮ ਨਾਲ ਇੱਥੇ ਪੜ੍ਹੋ। ਦੇਖੋ ਆਪਣੇ ਕਿੰਨੇ ਕੁੜੀਆਂ ਮੁੰਡੇ ਅੱਜ ਕੱਲ੍ਹ ਸਿਲੈਕਟ ਹੋ ਰਹੇ ਆ।
ਜੇ ਇਦਾਂ ਦੇ ਬੱਚੇ ਬਾਰਡਰ ਦੇ ਉੱਤੇ ਬੈਠੇ ਸਿਲੈਕਟ ਹੋ ਸਕਦੇ ਤਾਂ ਦੂਜੇ ਕਿਉਂ ਨਹੀਂ ਹੋ ਸਕਦੇ? ਸੋ ਸਭ ਨੂੰ ਮਿਹਨਤ ਕਰਨੀ ਚਾਹੀਦੀ ਹੈ, ਪੜ੍ਹਾਈ ਕਰਨੀ ਚਾਹੀਦੀ ਹੈ, ਮਿਹਨਤ ਕਰਕੇ ਆਪਣੇ ਟੈਸਟ ਦੇਣੇ ਚਾਹੀਦੇ ਆ। ਐਦਾਂ ਉਹ ਵੀ ਸਿਲੈਕਟ ਹੋਣਗੇ, ਉਹਨਾਂ ਨੂੰ ਜੋਬਾਂ ਮਿਲਣਗੀਆਂ। ਪੰਜਾਬ ਦੇ ਵਿੱਚ ਵੀ ਮਾਨ ਸਾਹਿਬ ਦੀ ਸਰਕਾਰ ਹਰ ਪੜ੍ਹੇ ਲਿਖੇ ਨੂੰ ਜਿਹੜਾ ਵੀ ਕੋਈ ਟੈਸਟ ਕਲੀਅਰ ਕਰ ਦਿੰਦਾ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਪੈਸੇ ਤੋਂ। ਹੁਣ ਇਹ ਵੀ ਬੱਚਾ ਬਿਨਾਂ ਪੈਸੇ ਤੋਂ, ਬਿਨਾਂ ਕਿਸੇ ਸਿਫਾਰਸ਼ ਤੋਂ ਆਪਣੀ ਮਿਹਨਤ ਦੇ ਨਾਲ ਸਿਲੈਕਟ ਹੋ ਗਿਆ। ਇਸ ਕਰਕੇ ਸਭ ਨੂੰ ਇਹਦੇ ਤੋਂ ਸਿੱਖਣਾ ਚਾਹੀਦਾ ਆਪਣੇ ਬੱਚੇ। ਬਸ ਸਹੀ ਗੱਲ।
ਠੀਕ ਹੈ।